जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਅੱਜ ਦੇ ਇਸ ਭਾਗ ਵਿੱਚ ਮੈਂ ਆਪ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਜ਼ਬੂਰ 103 ਦੇ 3 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਉਹ ਤੇਰੀਆਂ ਸਾਰੀਆਂ ਬੁਰਿਆਈਆਂ ਨੂੰ ਖਿਮਾ ਕਰਦਾ ਹੈ, ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ। ਇਸ ਵਚਨ ਵਿੱਚ ਜ਼ਬੂਰਕਾਰ ਬੁਰਿਆਈਆਂ ਅਤੇ ਰੋਗ ਦੋ ਵੱਖ-ਵੱਖ ਵਿਸ਼ਿਆਂ ਦਾ ਜ਼ਿਕਰ ਕਰ ਰਿਹਾ ਹੈ, ਪਰ ਉਸ ਦੇ ਕਹਿਣ ਦਾ ਮਤਲਬ ਇੱਕ ਹੀ ਹੈ। ਮਨੁੱਖ ਆਪਣੇ ਸਰੀਰਕ ਰੋਗ ਦੇ ਲਈ ਚਿੰਤਾ ਕਰਦਾ ਹੈ ਅਤੇ ਚੰਗਾਈ ਪਾਉਣ ਲਈ ਉਹ ਕਈ ਪ੍ਰਕਾਰ ਦੇ ਇਲਾਜ, ਸੁੱਖਣਾ ਅਤੇ ਅਰਦਾਸਾਂ ਦਾ ਸਹਾਰਾ ਲੈਂਦਾ ਹੈ। ਜੋ ਕੋਈ ਸਰੀਰਕ ਅਤੇ ਮਾਨਸਿਕ ਰੂਪ ਨਾਲ ਕਮਜ਼ੋਰ ਹੋਵੇ, ਉਸ ਨੂੰ ਅਸੀਂ ਰੋਗੀ ਕਹਿੰਦੇ ਹਾਂ। ਪਰ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਵਿੱਚ ਪਾਪ ਨਾਲ ਜੀਵਨ ਬਿਤਾਉਣ ਵਾਲਿਆਂ ਨੂੰ ਰੋਗੀ ਕਹਿੰਦੇ ਹਨ। ਆਓ ਅਸੀਂ ਦੇਖੀਏ ਅਜਿਹਾ ਕਿਉਂ ਹੈ। ਪ੍ਰਭੂ ਯਿਸੂ ਮਸੀਹ ਇੱਕ ਚੁੰਗੀ ਲੈਣ ਵਾਲੇ ਦੇ ਘਰ ਭੋਜਨ ਕਰ ਰਿਹਾ ਸੀ। ਤਦ ਜੋ ਫਰੀਸੀ ਅਤੇ ਗ੍ਰੰਥੀ ਆਪਣੇ ਆਪ ਨੂੰ ਧਰਮੀ ਠਹਿਰਾਉਂਦੇ ਸਨ, ਉਹਨਾਂ ਨੇ ਪ੍ਰਸ਼ਨ ਕੀਤਾ ਕਿ ਉਹ ਪਾਪੀਆਂ ਅਤੇ ਚੁੰਗੀ ਲੈਣ ਵਾਲਿਆਂ ਦੇ ਨਾਲ ਕਿਉਂ ਭੋਜਨ ਖਾਂਦਾ ਹੈ। ਪਰ ਪ੍ਰਭੂ ਯਿਸੂ ਮਸੀਹ ਨੇ ਇਹ ਸੁਣ ਕੇ ਕਿਹਾ, ਨਵੇਂ ਨਰੋਇਆਂ ਨੂੰ ਨਹੀਂ, ਸਗੋਂ ਰੋਗੀਆਂ ਨੂੰ ਹਕੀਮ ਦੀ ਲੋੜ ਹੈ। ਮੈਂ ਧਰਮੀਆਂ ਨੂੰ ਨਹੀਂ, ਸਗੋਂ ਪਾਪੀਆਂ ਨੂੰ ਬੁਲਾਉਣ ਆਇਆ ਹਾਂ। ਇੱਥੇ ਪ੍ਰਭੂ ਪਾਪ ਨੂੰ ਇੱਕ ਰੋਗ ਅਤੇ ਪਾਪੀਆਂ ਨੂੰ ਰੋਗੀ ਕਹਿੰਦੇ ਹਨ ਅਤੇ ਨਾਲੇ ਹੀ ਉਹ ਆਪ ਨੂੰ ਪਾਪ ਦੇ ਰੋਗ ਤੋਂ ਚੰਗਾ ਕਰਨ ਵਾਲਾ ਇੱਕੋ ਇੱਕ ਹਕੀਮ ਘੋਸ਼ਿਤ ਕਰਦੇ ਹਨ। ਰੋਗ ਨੂੰ ਚੰਗਾ ਕਰਨ ਵਾਲੇ ਇਸ ਹਕੀਮ ਦੀ ਰੀਤੀ ਭਿੰਨ ਹੈ। ਸਾਨੂੰ ਪਾਪੀ ਮਨੁੱਖਾਂ ਨੂੰ ਪਾਪ ਤੋਂ ਸ਼ੁੱਧ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਨੇ ਸਾਡੇ ਪਾਪਾਂ ਦਾ ਭਾਰ ਆਪਣੇ ਉੱਤੇ ਲੈ ਕੇ ਸਲੀਬ ਉੱਤੇ ਸਾਡੇ ਬਦਲੇ ਆਪਣੇ ਆਪ ਨੂੰ ਸ਼ਰਾਪਿਤ ਠਹਿਰਾਇਆ, ਦੁਖਦਾਈ ਮੌਤ ਨੂੰ ਸਹਿਣ ਕੀਤਾ। ਯਸ਼ਾਇਆ ਨਬੀ ਦੁਆਰਾ ਕਹੇ ਗਏ ਅਨੁਸਾਰ ਉਸ ਦੇ ਮਾਰ ਖਾਣ ਤੋਂ ਅਸੀਂ ਨਰੋਏ ਕੀਤੇ ਗਏ। ਇਸ ਦਾ ਅਰਥ ਇਹੋ ਹੀ ਹੈ ਕਿ ਪ੍ਰਭੂ ਯਿਸੂ ਮਸੀਹ ਨੇ ਸਲੀਬ ਦੀ ਮੌਤ ਨੂੰ ਸਵੀਕਾਰ ਕਰਕੇ ਸਾਡੇ ਪਾਪਾਂ ਦੇ ਲਈ ਪ੍ਰਾਸ਼ਚਿਤ ਕੀਤਾ ਹੈ। ਉਸ ਉੱਤੇ ਵਿਸ਼ਵਾਸ ਕਰਨ ਵਾਲਿਆਂ ਦੇ ਉਸ ਦੇ ਦੁਆਰਾ ਖਾਈ ਗਈ ਇੱਕ ਇੱਕ ਮਾਰ ਨਾਲ ਉਹਨਾਂ ਦੇ ਆਤਮਿਕ ਰੋਗ ਭਾਵ ਪਾਪ ਮਾਫ ਹੁੰਦੇ ਹਨ। ਕੀ ਤੁਹਾਨੂੰ ਇਸ ਹਕੀਮ ਦੀ ਲੋੜ ਹੈ? ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਨ ਲਈ ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।